ਅਜਨਾਲਾ ਦੇ ਪਿੰਡ ਤਲਵੰਡੀ ਰਾਏ ਦਾदू ਦਾ ਰਹਿਣ ਵਾਲਾ 8 ਸਾਲ ਦਾ ਮਾਸੂਮ ਅਭਿਯੋਤ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਕਿਡਨੀ ਦੀ ਬਿਮਾਰੀ ਦੇ ਨਾਲ ਪੀੜਿਤ ਇਹ ਬੱਚਾ ਪਿਛਲੇ ਕਈ ਮਹੀਨਿਆਂ ਤੋਂ ਹਸਪਤਾਲ ਦੇ ਚੱਕਰ ਕੱਟ ਰਿਹਾ ਸੀ ਪਰ ਹਰ ਦੌਰਾਨ ਪਿੰਡ ਦੇ ਵਿੱਚ ਪਾਣੀ ਆ ਜਾਣ ਕਰਕੇ ਉਹ ਇਲਾਜ ਕਰਾਉਣ ਤੋਂ ਵਾਂਝਾ ਰਹਿ ਗਿਆ ਪਾਣੀ ਵਿੱਚ ਘਿਰਿਆ ਪਰਿਵਾਰ ਬੇਬਸ ਨਿਗਾਹਾਂ ਦੇ ਨਾਲ ਆਪਣੇ ਨਾਲ ਨਾਲ ਦੀਕਦ ਰਿਹਾ ਕਿ ਕੋਈ ਨਾ ਕੋਈ ਸਾਡੀ ਬਾਹ ਫੜਨ ਵਾਸਤੇ ਜ਼ਰੂਰ ਆਏਗਾ ਜਦੋਂ ਇਹ ਖਬਰ ਸਰਕਾਰ ਤੱਕ ਪਹੁੰਚੀ ਤਾਂ ਪੰਜਾਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਅਬਜੋਦ ਦਾ ਇਲਾਜ ਕਰਾਉਣ ਦੀ ਜ਼ਿੰਮੇਵਾਰੀ ਚੁੱਕੀ ਪੰਜਾਬ ਸਰਕਾਰ ਖਾਲਸਾ ਐਡ ਅਤੇ ਸੋਨੂ सूद ਵੱਲੋਂ rescued ਟੀਮਾਂ ਉਹਨਾਂ ਦੇ ਘਰ ਭੇਜੀਆਂ ਅਤੇ ਅਬਜੋਦ ਦੇ ਨਾਲ-ਨਾਲ ਪੂਰੇ ਪਰਿਵਾਰ ਨੂੰ ਸਾੜਾ ਦੇ ਵਿੱਚੋਂ ਕੱਢ ਕੇ ਪੀਜੀਆਈ ਦੇ ਵਿੱਚ ਚੰਡੀਗੜ੍ਹ ਭੇਜਿਆ ਗਿਆ ਜਿੱਥੇ ਜਾ ਕੇ ਅਬਜੋਦ ਦੀ ਮੌਤ ਹੋ ਚੁੱਕੀ ਹੈ ਬੰਦਸਤੀ ਕਿ ਪਰਿਵਾਰ ਵਿੱਚ ਮਾਤਮ ਸ਼ਾਇਆ ਹੋਇਆ ਹੈ ਮਾ ਤੇ ਦਾਦੀ ਤਾਂ ਰੋ ਰੋ ਕੇ ਬੁਰਾ ਹਾਲ ਹੋਇਆ ਦਾਦੀ ਜੋ ਉਸ ਨੂੰ ਹਰ ਹਸਪਤਾਲ ਲੈ ਕੇ ਜਾਂਦੀ ਸੀ ਅੱਜ ਵੀ ਰੋਂਦੀ ਕਹਿ ਰਹੀ ਹੈ ਕਿ ਮੇਰਾ ਅਭਿਜੋਤ ਹਰ ਵਾਰ ਘਰ ਜਾਣ ਦੀ ਜਿੱਦ ਕਰਦਾ ਸੀ ਪਰ ਅੱਜ ਉਹ ਪੱਕੇ ਤੌਰ ਦੇ ਉਤੇ ਘਰ ਆ ਗਿਆ ਸਮਾਜ ਸੇਵਿਕ ਅਤੇ ਫਿਲਮ ਅਦਾਕਾਰ ਸੋਨੂ ਸੋਧ ਨੇ ਵੀ ਇਸ ਪਰਿਵਾਰ ਪ੍ਰਤੀ ਦੁੱਖ ਪ੍ਰਗਟ ਕੀਤਾ ਸੋ ਦੇਖੋ ਇਸ ਪਰਿਵਾਰ ਦੀ ਇਹ ਰੋਂਦੀ ਵਿਖਲਾਉਂਦੀ ਤਸਵੀਰ ਮੇਰੇ ਨਾਲ ਜੀ ਕੱਲ੍ਹ ਵਾਂਗ ਦੋ ਦਿਨ ਬੋਤੇ ਨੂੰ ਬਹੁਤ ਪਿਆਰ ਕਰ ਕੋਈ ਯਾਦ ਆਉਂਦੀ ਕੇ ਗੱਲ ਦੀ ਕੁਝ ਕਰਨਾ ਯਾਦ ਆਉਂਦੀ ਉਹਦੀ ਗੱਲ ਮੈਨੂੰ ਯਾਦ ਆਉਂਦੀ ਹੈ ਗੱਲਾਂ ਬਾਤਾਂ ਦੇਖੋ ਬਹੁਤ ਕਰਦਾ ਸੀ ਗੱਲਾਂ ਬਾਤਾਂ ਦੇ ਇਹੀ ਕਰਦਾ ਸੀ ਕਿ ਬੀਬੀ ਘਰੇ ਚੱਲ ਗਏ ਉਹ ਘਰੇ ਜਲਦੀਏ ਮੈਂ ਠੀਕ ਹੋ ਗਿਆ ਮੈਨੂੰ ਘਰ ਲੈ ਜਾਓ ਘਰ ਨੂੰ ਹੀ ਬਸ ਲੋਜਦਾ ਮਰ ਗਿਆ ਵਿਚਾਰ ਘਰ ਤੇ ਵਿਚਾਰੇ ਨੂੰ ਹੁਗਮੀ ਨਹੀਂ ਹੋਇਆ ਘਰ ਆਉਂਦਾ ਸੁਭਾਗ ਕਿਸ ਤਰ੍ਹਾਂ ਦਾ ਸੀ ਸੁਭਾਤੀ ਸੀ ਮੇ ਤੇ ਦਾ ਸਵੇਰ ਤੇ ਚੰਗਾ ਹੀ ਬਲ ਪਰ ਬਹੁਤ ਜ਼ਿਆਦਾ ਬੱਚਾ ਖੇਜ ਰਿਆ ਸੀ ਵੀ ਮੈਨੂੰ ਘਰੇ ਹੀ ਖੜੋ ਮੈਨੂੰ ਘਾਰ ਹੀ ਲੈ ਜਾ ਜੋ ਘਰ ਦਾ ਨਾਮ ਲਿਆ ਫਿਰ ਨਹੀਂ ਆਹ ਰਿਟਰ ਨਹੀਂ ਫੜ ਫੜ ਰੱਖਨੇ ਬਹੁਤ ਜ਼ਿਆਦਾ ਹੀ ਦੌੜਦਾ ਸੀ ਦੌੜ ਜਾਂਦਾ ਸੀ ਇੱਧਰ ਨੂੰ ਮਾਰਦਾ ਸੀ ਅੱਗੋਂ ਵੀ ਨਾਲ ਸੀ ਵੀ ਮੈਨੂੰ ਨਾ ਫੜੋ ਮੈਂ ਘਰ ਨੂੰ ਹੀ ਜਾਣਾ ਇੰਨੀ ਦੇ ਤੋਂ ਮਾਰੇ ਜਿਆਦਾ ਮੁਸ਼ਕਲ ਆ ਗਈ ਸੀ ਜੀ ਆ ਤੀਜਾ ਸਾਲ ਜਾਂਦਿਆ ਹਾਂਜੀ ਕਦੇ ਕਰੋ ਲੈ ਕੇ ਆਈ ਸੀ ਅਸੀਂ ਦੇਖਿਆ ਇਹ ਤੁਹਾਡੇ ਕਲੇ ਲੱਗਿਆ ਸੀ ਜਦੋਂ ਇਥੋਂ ਹਸਪਤਾਲ ਜੇ ਨਾਲੇ ਲੈ ਕੇ ਇਹ ਡਾਕਟਰਾਂ ਕੋਲੋਂ ਵੀ ਹੁੰਦਾ ਹੀ ਕਰਦੇ ਹਾਂ ਹਾਂਜੀ ਹਾਂਜੀ ਉੱਥੇ ਬੀਬੀ ਨਾਨਕੀ ਦੇ ਰਹੀਆਂ ਮੈਂ ਉਹਦੇ ਲੱਗ ਗਈ ਰਹੀਆਂ ਕਹਿੰਦੇ ਰਿਹਾ ਵੀ ਤੇਰੀ ਮੰਮੀ ਨੇ ਬੁਲਾਈਏ ਤਾਂ ਰੋਂ ਲੱਗ ਪੈਂਦਾ ਨਹੀਂ ਬੀਬੀ ਤੁਸੀਂ ਰੋ ਫਿਰ ਗਾਂ ਪੀਜੀ ਆਈ ਲੱਗਿਆ ਫਿਰ ਮੰਮੀ ਡੈਡੀ ਗਏ ਫਿਰ ਮੈਂ ਵੀ ਬਿਮਾਰ ਹੋ ਗਈ ਮੈਂ ਫਿਰ ਘਰੇ ਆ ਗਈ ਮੈਂ ਕਿਹਾ ਪੁੱਤ ਮੈਂ ਤੇਰਾ ਇਲਾਜ ਕਰਾਉਂਦੀ ਕਰਉਣੀ ਮੈਨੂੰ ਇੱਥੇ ਕੁਝ ਹੋ ਜਾਣਾ ਸਿੰਘ ਦਾ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ ਕਿਉਂਕਿ ਉਸ ਕਾफी ਪਿਆਰ ਸੇ ਪਾਲਿਆ ਗਿਆ। ਬਹੁਤ ਹੀ ਵੱਡਾ ਘਾਟਾ ਪਿਆ। ਥੋੜਾ ਨਹੀਂ ਪਿਆ। ਇੱਕ ਪੱਸੀ ਹੜਾਂ ਦਾ ਪਾਣੀ ਤੁਸੀਂ ਪਾਸੇ ਕਿੱਦਾਂ ਲੈ ਕੇ ਗਏ। ਬਹੁਤ ਜ਼ਿਆਦਾ ਹੀ ਮੁਸ਼ਕਲ ਸੀ ਫਿਰ ਵਿਚਾਰੇ ਬੇੜੀ 'ਚ ਆਏ ਉਹਨਾਂ ਨੇ ਬੱਚਾ ਵੇਖਿਆ ਫਿਰ ਉਹਨਾਂ ਨੇ ਖੜਿਆ। ਅਹੀਂ ਕਿੱਦਾਂ ਜਾ ਸਕਨੇ ਹੈ ਕਿਸੇ ਬੰਨੇ ਤੇ ਜਾ ਨਹੀਂ ਸਕਦੇ। ਕਿਸੇ ਸਕੂਲ ਗਿਆ ਪੜ੍ਹਦਾ ਸੀ ਪੁੱਤ? ਹਾਂਜੀ ਪਾਇਆ ਸੀ ਸਕੂਲੇ ਤੇ ਪਿੰਡ ਤਲਵੱਡੀ। ਕਿਹੜਾ ਰਜਿਸਟ੍ਰੇਸ਼ਨ ਪਾਇਆ ਹੈ? ਜੀ ਸ੍ਰੀ ਕਲਾਸ ਤੇ ਭਾਜੀ ਅਭੀ ਜੋਤ ਸਿੰਘ ਬੱਚਾ ਜਿਹੜਾ 4 ਸਾਲ ਤੇ ਹੋ ਗਿਆ ਇੱਥੇ ਆਪਾਂ ਕਰਾਉਂਦਿਆਂ ਨੂੰ ਇਲਾਜ ਤੇ ਕੰਮ ਕਰਨਿਆ ਰਾਜਗੀਰੀ ਦਾ ਜੋ ਕਮਾਉਣਿਆ ਉਹ ਲਾਈ ਜਾਂਨੇ ਹਾਂ ਤੇ ਦੇ ਦੇ 9-10 ਲੱਖ ਰੁਪਈਆ ਲੱਗ ਗਿਆ ਆਪਣਾ ਤੇ ਚਲੋ ਵਿਚਾਰੇ ਦੀ ਜਿੰਨਾ ਚ ਲਿਖੀ ਹੀ ਉਹਨਾਂ ਚਿਰ ਭੋਗ ਗਿਆ ਤੇ ਇਲਾਜ ਤੇ ਬੜਾ ਕਰਾਇਆ ਆਉਂਦਾ ਇਥੋਂ ਆਪਾਂ ਨੂੰ ਖਾਲਸਾ ਹੇਟ ਵਾਲਿਆਂ ਖੜਿਆ ਸਰਕਾਰੀ ਹਸਪੀਟਲ ਇਥੇ ਡਾਕਟਰਾਂ ਮੀਟਿੰਗ ਹੋਈ ਮੀਟਿੰਗ ਕਰਕੇ ਇਹਨਾਂ ਅੰਬਰਸਰ ਬੀਬੀ ਨਾਨਕੀ ਲੈ ਗਏ। ਉਥੇ 10 ਦਿਨ ਰੱਖਿਆ 6 ਤਰੀਕ ਤੇ ਦਾਖਲ ਕਰਵਾਇਆ ਇਥੇ ਅੰਬਰਸਰ ਬੀਬੀ ਨਾਨਕੀ ਤੇ 10 ਦਿਨ ਇਥੇ ਰੱਖਿਆ ਤੇ ਸੋ ਮੰਗਲਵਾਰ ਸਾਨੂੰ ਗਾਂ ਲੈ ਗਏ ਨੇ। ਪੀਜੀਆਈ। ਹਾਂਜੀ ਪੀਜੀਆਈ ਲੈ ਗਏ ਨੇ ਸਾਨੂੰ 9:30 ਪੌਣੇ 10 ਵਜੇ ਜਾ ਕੇ ਬੱਚਾ ਦਾਖਲ ਕਰ ਲਿਆ। ਦੱਲ ਕਰਕੇ ਉਥੇ ਇਲਾਜ ਕਰਦੇ ਰਹੇ ਨੇ। ਤੇ ਸੋਮਵਾਰ 22 ਤਰੀਕ ਪੌਣੇ 6 ਵਜੇ ਬੱਚਾ ਹਾਂ ਜੀ ਹਾਂ ਜੀ ਗੱਲਾਂ ਕਰਦਾ ਰਿਹਾ ਆਪਣੇ ਨਾਲ ਡੈਡੀ ਛੁੱਟੀ ਕਦੋਂ ਮਿਲ ਜਣੀ ਹੈ ਆਪਕੇ ਪੁੱਤ ਮਿਲ ਜਣੀ ਛੁੱਟੀ ਇਹਦੀ ਮੰਮੀ ਨੂੰ ਪੁੱਛਿਆ ਉਹਨੇ ਆਪਕੇ ਪੁੱਤ ਮਿਲ ਜਣੀ ਬਾਅਦ ਚ ਜਦੋਂ ਮੈਨੂੰ ਪੁੱਛਿਆ ਵਿਚਾਰ ਬਾਅਦ ਚ ਘਰ ਆਉਂਦੀ ਜਦੋਂ ਹਾਂ ਜੀ ਹਾਂ ਜੀ ਘਰ ਦਾ ਬੜਾ ਆਦਾ ਹੀ ਘਰ ਆਦਾ ਹੀ ਘਰ ਹੀ ਜਾਣਾ ਮੈਂ ਘਰ ਕਿਦੋਂ ਜਾਣਾ ਹੈ ਜਦੋਂ ਹਸਪਤਲ ਖੜੇ ਰੋਂਦਾ ਹੀ ਜਾਂ ਤੁਹਾਡੇ ਕੋ ਆਏਦਾ ਹੀ ਜਾਂ ਤੁਹਾਡੀ ਹਾਂ ਜੀ ਹਾਂ ਜੀ ਫਿਰ ਮੈਂ ਤੇ ਇਹਦੀ ਮੰਮੀ ਹਾਂ ਉੱਥੇ ਤੇ ਦਾਦੀ ਨੂੰ ਤੇ ਵਾਪਸੀ ਘੱਲ ਤਾਂ ਇਹ ਠੀਕ ਨਹੀਂ ਸੀ ਮਾਰ ਪੈ ਗਈ ਤੇ ਆਪਾਂ ਕਹਤੋਂ ਹੀ ਵਾਪਸੀ ਚਲ ਜਓ ਆਪਾਂ ਗਾਂ ਚਲ ਜਾਈਏ ਸਕਦਾ ਸਾਰੇ ਨੇ ਬਹੁਤ ਸਾਥ ਦਿੱਤਾ ਕੋਈ ਕਿਸਮ ਦਾ ਹਾਂਜੀ ਹਾਂਜੀ ਭਾਜੀ ਬਹੁਤ ਸਾਥ ਦਿੱਤਾ ਸੋਨੂ ਸੂਰ ਨੇ ਵੀ ਖਾਸਾ ਏਟ ਵੀ ਪ੍ਰਧਾਨ ਸੇ ਸੇਧ ਮੰਤਰੀ ਨੇ ਵੀ ਬੜਾ ਸਾਰਿਆਂ ਸਾਥ ਦਿੱਤਾ ਭੈਣਾ ਭਰਾਵਾਂ ਵੀ ਦਿੱਤਾ ਇਹ ਨਹੀਂ ਵੀ ਨਹੀਂ ਸਾਰੇ ਸੰਸਾਰ ਨੇ ਬੜਾ ਪਿਆਰ ਕੀਤਾ ਬੱਚੀ ਨੂੰ ਸਾਥ ਬਹੁਤ ਜ਼ਿਆਦਾ ਹੀ ਦਿੱਤਾ ਇਹ ਨਹੀਂ ਵੀ ਨਹੀਂ ਡਾਕਟਰ ਆ ਵੀ ਪੈਣਾ ਭਰਾਵਾ ਵੀ ਪਰਮਾਤਮਾ ਤੋਂ ਨਾ ਜੀ ਨਾ ਪਰਮਾਤਮਾ ਪੜਦਾ ਹੀ ਸੁਭਾਅ ਕਿਸ ਤਰ੍ਹਾਂ ਬੱਚੇ ਐਕਸਰ ਸ਼ਰਾਰਤੀ ਹੁੰਦੇ ਹਾਂ ਹਾਂਜੀ ਹਾਂਜੀ ਭਾਈ ਸ਼ਰਾਰਤੀ ਬੜਾ ਹੀ ਤੀਸਰੀ ਕਲਾਸ 'ਚ ਪੜਦਾ ਹੈ ਪਰ ਉਹ 3 ਸਾਲ ਹੋ ਗਏ ਨਹੀਂ ਸਕੂਲੇ ਨਹੀਂ ਉਹਨੂੰ ਆਪਾਂ ਭੇਜਿਆ ਨਮਕਾਲੀ ਚੀਜ਼ ਖਾ ਲੈਂਦਾ ਜੀ ਉਹਦੇ ਨਾਲ ਖਾਣਨਾ ਫਿਰ ਰੁਕ ਜਾਂਦਾ ਜੀ ਉਹਦਾ ਆਪਾਂ ਫਸਾ ਨਹੀਂ ਖਾਈ ਹਾਂਜੀ ਹਾਂਜੀ ਤੇ ਸ਼ੈਤਾਨ ਹਾਂਜੀ ਸ਼ੈਤਾਨ ਬਹੁਤ ਜ਼ਿਆਦਾ ਹੀ ਬੜਾ ਵੱਡਾ ਹਨੂੰ ਘਾਟਾ ਪੈ ਗਿਆ ساری ਉਮਰ ਆਪਾਂ ਉੱਠ ਨਹੀਂ ਸਕਦੀ ਹਾਂਜੀ ਬੱਚੇ ਦਾ ਨਾਮ ਅਭੀਜੋਤ ਆ ਤਾਂ ਬੱਚੇ ਨੂੰ ਅੱਜ ਤੋਂ 3 ਸਾਲ ਮਤਲਬ ਕੰਪਲੀਟ ਹੋ ਗਿਆ ਚੌਥਾ ਰਹਣੀਗਾ ਤਾਂ ਪਹਿਲਾਂ ਤੋਂ ਬਹੁਤ ਮੁਸ਼ਕਲ ਆ ਰਹੀ ਸੀ ਪਹਿਲਾਂ ਇਹਨਾਂ ਨੇ ਅਜਨਾਲੇ ਮਤਲਬ ਸੀਜ਼ਨ ਵਿੱਚ ਵੀ ਇਲਾਜ ਕਰਵਾਇਆ ਟੈਸਟ ਵਗੈਰਾ ਕਰਵਾਏ ਤਾਂ ਅੱਜ ਤੋਂ ਮਤਲਬ 4 ਸਾਲ ਪਹਿਲਾਂ ਦੀ ਪਹਿਲਾਂ ਗੱਲ ਆ ਕਿ ਕਿ ਚੌਥਾ ਰਹਣੀਗਾ ਤਾਂ ਬਹੁਤ ਮੁਸ਼ਕਲ ਆ ਰਹੀ ਸੀ ਬੱਚੇ ਨੂੰ ਪਹਿਲਾਂ ਇਹਨਾਂ ਨੂੰ ਲੱਗਿਆ ਕਿ ਅਸੀਂ ਅਜਨਾਲੇ ਤੋਂ ਟ੍ਰੀਟਮੈਂਟ ਕਰਾਣੇ ਆਂ ਛੇ ਤਾਂ ਸਾਡੇ ਬੱਚੇ ਦਾ ਫਰਕ ਹੋ ਜਾਵੇ ਕੁਝ ਇੰਪਰੂਵਮੈਂਟ ਬੱਚੇ ਦੇ ਸਰੀਰ ਤੇ ਆ ਜਾਵੇ ਬਟ ਕੁਝ ਨਹੀਂ ਹੋਇਆ ਫਿਰ ਇਹਨਾਂ ਨੇ ਚੰਡੀਗੜ੍ਹ ਲਿਜਾਇਆ ਗਿਆ ਤਾਂ ਕਿ ਬੱਚਾ ਠੀਕ ਹੋ ਜਾ ਜਦੋਂ ਟ੍ਰੀਟਮੈਂਟ ਕਰਵਾ ਕੇ ਘਰੇ ਵਾਪਸ ਵਰਤੇ ਸੀ ਤਾਂ ਕਿ ਉਹਨਾਂ ਨੂੰ ਕੋਈ ਵੀ ਕੋਈ ਵੀ ਇੰਪਰੂਵਮੈਂਟ ਆਉਂਦੀ ਸੀ ਸਿਰਫ ਮਹੀਨਾ ਇੱਕ ਮੰਥ ਜਾਂ ਦੋ ਮੰਥ ਹੀ ਹੁੰਦੀ ਸੀ ਬਾਅਦ ਵਿੱਚ ਫਿਰ ਉਸੇ ਤਰ੍ਹਾਂ ਹੀ ਹੋ ਜਾਂਦਾ ਸੀ ਬੱਚਾ ਤਾਂ ਇਹਨਾਂ ਨੇ ਬਹੁਤ ਔਖਾ ਟਾਈਮ ਦੇਖਿਆ ਜਿਵੇਂ ਉਹਨਾਂ ਨੇ ਇੱਕ ਤਰ੍ਹਾਂ ਦਾ ਸਿਪਰੀਜ਼ ਕਹਿ ਸਕਦੇ ਆ ਪ੍ਰੇਜ ਵੀ ਦੱਸਿਆ ਸੀ ਇਹ ਬੱਚੇ ਨੂੰ ਨਹੀਂ ਖਾਣਾ ਇਹ ਨਹੀਂ ਬੱਚੇ ਨੇ ਤਾਂ ਨਾਲ ਦੁੱਖ ਸਹਿਆ ਬਟ ਮਾਂ ਪਿਓ ਨੇ ਜ਼ਿਆਦਾ ਸਹਿਆ ਜਿਵੇਂ ਕਿ ਉਹਨਾਂ ਨੇ ਕਿਹਾ ਕਿ ਇਹ ਨਹੀਂ ਖਾਣਾ ਘਰੇ ਕੋਈ ਚੀਜ਼ ਉਹ ਨਹੀਂ ਸੀ ਬਣਦੀ ਤੇ ਮੈਂ ਨਮਕ ਵਾਲੀ ਚੀਜ਼ ਉਹ ਨਾ ਮਾਪਿ ਉਹ ਖਾਂਦਾ ਸੀ ਨਾ ਬੱਚਾ ਖਾਂਦਾ ਸੀ ਕਿਉਂਕਿ ਬੱਚਾ ਫਿਰ ਜिद ਕਰਦਾ ਸੀ ਮੈਂ ਵੀ ਉਹੀ ਖਾਣੀ ਆ ਤਾਂ ਬੱਚੇ ਨੇ ਵੀ ਬਹੁਤ ਦੁੱਖ ਦੇਖਿਆ ਤਾਂ ਪਰਿਵਾਰ ਨੇ ਵੀ ਬਹੁਤ ਦੇਖਿਆ ਕਿਉਂਕਿ ਜੋ ਘਰੇ ਬੰਦਾ ਸੀ ਉਹੀ ਸਭ ਨੂੰ ਖਾਣਾ ਪੈਂਦਾ ਸੀ ਸਾਡੇ ਵਿੱਚ ਸੀ ਜਦੋਂ ਹੜ ਆ ਗਏ ਫਿਰ ਕਿਸ ਤਰੀਕੇ ਦੇ ਨਾਲ ਰੈਸਕਿਊ ਕਰਤੇ ਜਿਹੜਾ ਤੁਸੀਂ ਜਾ ਗਿਆ ਤੁਸੀਂ ਨਾਲ ਸੀ ਜਦੋਂ ਲੈ ਕੇ ਗਏ ਹਸਪੀਟਲ ਦੇ ਡਾਕਟਰਾਂ ਦੀ ਟੀਮ ਅਗਲੇ ਕਿਸ ਤਰ੍ਹਾਂ ਜਿਸ ਦਿਨ ਲਿਜਾਇਆ ਗਿਆ ਮੈਂ ਵੀ ਨਾਲ ਹੀ ਸੀ ਪਹਿਲਾਂ ਤਾਂ ਖਾਲਸਾ ਏਡ ਵਾਲੇ ਸਾਡੇ ਘਰੇ ਆਏ ਤਾਂ ਉਹਨਾਂ ਨੇ ਦੇਖਿਆ ਬੱਚੇ ਦੀ ਕੰਡੀਸ਼ਨ ਬਹੁਤ ਮਤਲਬ ਬੁਰੇ ਤਰ੍ਹਾਂ ਦੇ ਹਾਲਾਤ ਆ ਤਾਂ ਉਹਨਾਂ ਨੇ ਬਹੁਤ ਜਿਆਦਾ ਹੈਲਪ ਕੀਤੀ ਐ ਤੂੰ ਤੱਕ ਵੀ ਕੀ ਅੱਜ ਵੀ ਹੈਲਪ ਕਰ ਰਿਹਾ ਜਿਸ ਦਿਨ ਬੱਚੇ ਦੀ ਡੈਥ ਹੋਈ ਉਸ ਦਿਨ ਵੀ ਆਏ ਸੀ ਕਰੇ ਤਾਂ ਉਹਨਾਂ ਨੇ ਇੱਥੋਂ ਸਾਨੂੰ ਲੈ ਕੇ ਲਜਾਇਆ ਗਿਆ ਅਗਨੀ ਬੋਰਡ ਤੇ ਲੈ ਕੇ ਗਿਆ ਤਾਂ ਅੱਗੇ ਡਾਕਟਰ ਦੀਆਂ ਗੱਡੀਆਂ ਲੱਗੀਆਂ ਸੀ ਉਹਨਾਂ ਨੇ ਫਿਰ ਅੱਗੇ ਸਾਨੂੰ ਖੜਿਆ ਤਾਂ ਟ੍ਰੀਟਮੈਂਟ ਵਧੀਆ ਚੱਲ ਰਿਹਾ ਸੀ ਬੱਚੇ ਨੇ ਟ੍ਰੀਟਮੈਂਟ ਬੱਚੇ ਦਾ ਵਧੀਆ ਚੱਲ ਰਿਹਾ ਸੀ ਪਹਿਲਾਂ ਜਨਾਲੇ ਖੜਿਆ ਫਿਰ ਉੱਥੋਂ ਅੰਮ੍ਰਿਤਸਰ ਲੈ ਗਏ ਅੰਮ੍ਰਿਤਸਰ ਤੋਂ ਫਿਰ ਪੀਜੀਆਈ ਸਾਨੂੰ ਭੇਜਿਆ ਗਿਆ ਸੀਐਮ ਨੇ ਵੀ ਟੁਲਿਤ ਕੀਤਾ ਕਿ ਤੁਸੀਂ ਦੇਖਿਆ ਸਭ ਤੋਂ ਦੋ ਵੀ ਹਾਂਜੀ ਸੋਨੂਸੂਦ ਜੀ ਨੇ ਵੀ ਕਿਹਾ ਕਿ ਆ ਸੀ ਸੀਐਮ ਸੀਐਮ ਨੇ ਵੀ ਕਿਹਾ ਸੀ ਜੋ ਕਿ ਉਹਨਾਂ ਨੇ ਕਿਹਾ ਸੀ ਅਸੀਂ ਇਲਾਜ ਕਰਾਵਾਂਗੇ ਤਾਂ ਕਿ ਸਿਹਤ ਮੰਤਰੀ ਵੀ ਅੰਮ੍ਰਿਤਸਰ ਪਹੁੰਚੇ ਸੀ ਉਹਨਾਂ ਨੇ ਵੀ ਉੱਥੇ ਕਿਹਾ ਸੀ ਕਿ ਜਿਸ ਚੀਜ਼ ਦੀ ਲੋੜ ਆ ਅਸੀਂ ਬੱਚੇ ਦੇ ਨਾਲ ਨਾਲ ਖੜੇ ਆ ਅੱਜ ਨਹੀਂ ਮਤਲਬ ਜਿੰਨਾ ਟਾਈਮ ਟ੍ਰੀਟਮੈਂਟ ਚੱਲੂਗਾ ਅਸੀਂ ਪੂਰੀ ਬੱਚੇ ਦੀ ਹੈਲਪ ਕਰਾਂਗੇ ਬਟ ਹੁਣ ਤਾਂ ਉਮੀਦ ਬਹੁਤ ਸੀ ਉਮੀਦ ਹੀ ਹੁਣ ਤਾਂ ਟੁੱਟ ਗਈ ਸਾਰੀ ਉਹਦਾ ਇਲਾਜ ਪੂਰਾ ਪਰਮਾਨ ਨਹੀਂ ਕਰਵਾਇਆ ਸਾਰੇ ਇਨਸਾਨ ਦਿੱਤਾ ਪਰ ਉਹਦੇ ਪਰਮਾਨੇ ਹਾਂਜੀ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ ਜਾਂਦਾ ਜਾਂਦਾ ਇਹ ਤਾਂ ਕਿ ਆਪਣੀ ਕਿੱਥੋਂ ਤੱਕ ਖਬਰ ਪਹੁੰਚ ਗਈ ਬਟ ਹੁਣ ਹੈਲਪ ਹੋਣ ਲੱਗੀ ਸੀ ਸਾਡੀ ਇਹ ਸੀ ਕਿ ਸਾਡੇ ਘਰ ਦੇ ਵੀ ਹਾਲਾਤ ਸਹੀ ਹੋ ਜਾਣਗੇ ਬਟ ਹੁਣ ਤੱਕ ਬੱਚਾ ਹੀ ਨਹੀਂ ਇੱਥੇ ਦੁਨੀਆ ਚ ਰਿਹਾ ਦੁਖ ਹੋ ਰਿਹਾ ਕਿ ਨੈਨਾ ਸਮਾਉਤਾ ਬਹੁਤ ਦੁਖ ਹੋ ਰਿਹਾ ਮਤਲਬ ਬਹੁਤ ਜ਼ਿਆਦਾ ਪੂਰੇ ਇੱਕ ਨੂੰ ਨਹੀਂ ਪੂਰੇ ਪਰਿਵਾਰ ਨੂੰ ਮਤਲਬ ਜੋ ਸਾਡੇ ਰਿਸ਼ਤੇਦਾਰ ਆ ਉਹ ਵੀ ਖੁਦ ਪੈਰਾਂ ਥਲੇ ਜਮੀਨ ਨਿਕਲ ਗਈ ਕਿ ਇਹ ਕੀ ਹੋ ਗਿਆ ਹੁਣ ਤਾਂ ਪੂਰੀ ਉਮੀਦ ਸੀ ਸਾਰਿਆਂ ਨੂੰ ਕਿ ਹੁਣ ਬੱਚਾ ਠੀਕ ਹੋ ਕੇ ਘਰੇ ਪਹੁੰਚੂਗਾ ਸੋਰੀ ਸੋਰੀ ਬਾ ਕਿ ਤੁਹਾਡੇ ਪਰਿਵਾਰ ਤੇ ਨਾਲ ਖੜਾ ਰੂੰਗਾ ਮੈਂ ਹਾਂਜੀ ਉਹਨਾਂ ਨੇ ਕਿਹਾ ਕਿ ਸਾਡੇ ਪਰਿਵਾਰ ਦੇ ਨਾਲ ਉਹਨਾਂ ਨੇ ਉਸ ਦਿਨ ਕਾਲ ਵੀ ਕੀਤੀ ਸੀ ਬਟ ਅਸੀਂ ਅਟੈਂਡ ਨਹੀਂ ਕਰ ਪਾਏ ਤੇ ਉਹ ਕਹਿ ਰਹੇ ਸੀ ਕਿ ਅਸੀਂ ਘਰੇ ਵੀ ਆਉਣਾ ਵਾ ਪਤਾ ਨਹੀਂ ਕਿਸ ਦਿਨ ਆਉਂਦੇ ਹ ਬਟ ਉਹਨਾਂ ਨੇ ਇਹ ਕਿਹਾ ਕਿ ਅਸੀਂ ਮਤਲਬ ਤੁਹਾਡੇ ਨਾਲ ਖੜੇ